ਚਿੱਠੀ ਲਿਖੀ ਜੋ ਸਿੰਘ ਆਖੇ ਬੋਤਾ, ਹੱਥ ਵਿੱਚ ਸੋਟਾ ਵਿੱਚ ਰਾਹ ਖਲੋਤਾ। ਆਨਾ ਲਾਇਆ ਗੱਡੇ ਨੂੰ ਤੇ ਪੈਸਾ ਲਾਇਆ ਖੋਤਾ। ਆਖੋ ਭਾਬੀ ਖਾਨੋ ਨੂੰ ਜੋ ਆਖੇ ਸਿੰਘ ਬੋਤਾ। ਹੁਣ ਚਿੱਠੀ ਪੜ੍ਹੀ ਜ਼ਕਰੀਆ ਖਾਨ ਨੇ, ਉਹਨੂੰ ਅੱਗ ਲੱਗ ਗਈ। ਇਹਦੀ ਭੈਣ ਦਾ ਨਾਂ ਸੀ ਖਾਨੋ। ਇਧਰੋਂ 100 ਤੋਂ ਵੱਧ ਘੋੜਸਵਾਰ ਭੇਜਦਾ ਹੈ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੂੰ ਪਤਾ ਲੱਗਦਾ ਹੈ ਏਦਾਂ ਸਿਪਾਹੀ ਆਏ ਨੇ, ਭੱਜਦੇ ਨਹੀਂ, ਉੱਥੇ ਖਲੋ ਕੇ ਗੁਰਮੁਖੋ ਮੁਕਾਬਲਾ ਕਰਦੇ ਨੇ। ਅਨੇਕਾਂ ਹੀ ਮੁਗਲਾਂ ਨੂੰ, ਪਠਾਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਇਹ ਜੂਝਦਿਆਂ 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 ਦੇ Baba Bota Singh Ji Baba Garja Singh Ji ਨੂਰਦੀਨ ਸਰਾਂ ਦੇ ਕੋਲ ਤਰਨਤਾਰਨ ਇਲਾਕੇ ਦੇ ਵਿੱਚ ਅੱਜ ਸ਼ਹੀਦੀ ਦਾ ਜਾਮ ਪੀ।